ਦਿੱਲੀ ਦੇ ਵਿੱਚ ਬੰਬਲਾਸਟ ਹੋਇਆ ਬੜੀ ਦੁਖਦਈ ਘਟਨਾਵੋ ਕਈ ਲੋਕ ਵਿਚਾਰੇ ਉਹਦੇ ਵਿੱਚ ਮਾਰੇ ਗਏ ਆ ਇਹ ਜਿਹੜੇ ਸ਼ਰਧਾਤੀ ਅੰਸਦ ਨੇ ਜਾਂ ਆਪਣਾ ਗਵਾਂਡੀ ਮੁਲਕ ਜਿਹੜਾ ਪਾਕਿਸਤਾਨ ਨੇ ਉਹਨਾਂ ਦੀਆਂ ਇਹ ਕਾਰਵਾਈਆਂ ਉਹ ਦੇਸ਼ ਦੇ ਕਿਸੇ ਨਾ ਕਿਸੇ ਹਿੱਸੇ ਦੇ ਵਿੱਚ ਅਮੇਸ਼ਾ دہشت ਫਲਾਉਦੇ ਰਹਿੰਦੇ ਆ ਮੈਂ ਇਸ ਬੰਬ ਤਮਾਕਿਆਂ ਦੀ ਕੜੀ ਦਿੰਦਾ ਕਰਦਾ ਉਹ ਜਿਹੜੇ ਵਿਛੜ ਗਏ ਇਸ ਬੰਬ ਲਾਸਟ ਦੇ ਵਿੱਚ ਸਾਡੇ ਮੈਂਬਰ ਭਾਰਤੀ ਜਿਹੜੇ ਆ ਉਹਨਾਂ ਨੂੰ ਸ਼ਰਨਾਂਜਲੀ ਪੇਟ ਕਰਦਾ ਔਰ ਚਲਾਤੀ ਅਸਰਾਂ ਨੂੰ ਚੇਤਾਵਨੀ ਵੀ ਦਿਨਾ ਕਿ ਇਹ ਦੇਸ਼ ਇੰਨਾ ਕਮਜ਼ੋਰ ਨਹੀਂਗਾ ਕਿ ਜੇ ਤੁਸੀਂ ਸਮਝੋ ਕਿ ਬੰਬਾਂ ਨਾਲ ਜਾਂ ਇਦਾਂ ਦੀਆਂ ਕਾਰਵਾਈਆਂ ਨਾਲ ਕੋਈ ਟੱਦ ਜਾਂਗੇ ਜਾਂ ਅੰਗਲਫ ਜਾਗੇ ਇਹ ਦੇਸ਼ ਛੋਟਾ ਮਜ਼ਬੂਤ ਹੈ ਇੰਡੀਆ ਔਰ ਮੈਨੂੰ ਪੂਰਨ ਯਕੀਨ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਦੇਸ਼ ਦੀ ਸਰਕਾਰ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਅਵੇਕਾ ਗੁਪਤਾ ਦੀ ਵੀ ਹੈ ਬੀਜੇਪੀ ਦੀ ਸਰਕਾਰ O ਇੰਨਾ ਛਰਾਤੀ ਇਨਸਾਨ ਲੱਭ ਗਏ ਇਹਨਾਂ